ਪਰੀਆਂ ਦੇ ਦੇਸੋਂ ਆਈਏ ਪਰੀਆਂ ਦੀ ਰਾਣੀ ਐਨੀ ਰਾਜਕੁਮਾਰ ਆਇਆ ਵਿਆਹਣ ਲਈ ਤੂੰ ਬੁਲਾਦੀ ਸੋਣੀ ਹਾਏ ਨੀ ਤੇਰਾ ਕੋਈ ਕੋੜ ਹੈ ਨੀ ਤੈਨੂੰ ਚੰਨ ਤਾਰੇ ਆਪਿਆ ਇਸ ਜੋਂਨ ਲਈ ਹਾਏ ਪਰੀਆਂ ਦੇ ਦੇਸੋਂ ਆਈਏ ਪਰੀਆਂ ਦੀ ਰਾਣੀ ਐਨੀ ਰਾਜ

ਤਬਿਲੋ ਥੈਂਕਸ ਕਰਨਾ ਚਾਹੁੰਦੀ ਆ ਮੋਹਿਤ ਬਨਵੈਤ ਹੁਣਾ ਦਾ ਔਰ ਸਾਰੇ ਗਾਮਾ ਦਾ ਜਿਨ੍ਹਾਂ ਨੇ ਇੰਨੇ ਵਧੀਆ ਕਿਰਦਾਰ ਦੇ ਲਈ ਇੰਨੀ ਵਧੀਆ ਫਿਲਮ ਦੇ ਲਈ ਮੈਨੂੰ ਮੌਕਾ ਦਿੱਤਾ ਔਰ ਮੈਂ ਕੋਸ਼ਿਸ਼ ਕੀਤੀ ਆ ਕਿ ਮੈਂ ਜਿੰਨਾ ਆਪਣੇ ਵੱਲੋਂ ਠੀਕ ਠਾਕ ਕੰਮ ਕਰ ਸਕਦੀ ਆ ਉਨਾਂ ਕ ਕਰਾਂ ਜੋ ਤੁਹਾਨੂੰ ਚੰਗਾ ਲੱਗਾ ਉਹਦੇ ਲਈ ਤੁਹਾਡਾ ਬਹੁਤ ਸ਼ੁਕਰੀਆ ਜੋ ਚੰਗਾ ਨਹੀਂ ਲੱਗਾ ਤੇ ਮੇਰਾ ਕੋਈ ਕਸੂਰ ਨਹੀਂ ਇਹਦਾ ਕਿਸੇ ਇਹ ਮੇਰੇ ਲੱਗੋ ਵੀ ਲੱਗ ਜਾਂਦੀ ਹੀ ਮੈਨੂੰ ਜ਼ਹਿਰ ਚੜ ਜਾਂਦਾ ਸੋ ਬਸ ਜਿੰਨੀ ਜ਼ਰੀਲੀ ਆ ਇਹਦੇ ਕਰਕੇ ਤੁਸੀਂ ਵੇਖ ਲਿਆ ਫਿਲਮ ਦੇ ਵਿੱਚ ਮੇਰਾ ਕੋਈ ਕਸੂਰ ਹੀ ਨਹੀਂ ਮੈਂ ਬਹੁਤ شریف ਬਹੁਤ ਭੋਲੀ ਉਹ ਸਾਰਾ ਦਾ ਸਾਰਾ ਜ਼ਹਿਰ ਜਿਹੜਾ ਇੱਧਰੋਂ ਆਇਆ ਸੋ ਜਿਨ੍ਹਾਂ ਨੂੰ ਰੀਲੀਸ ਹਾਸ ਚੰਗੀ ਨਹੀਂ ਲੱਗੀ ਮੈਨੂੰ ਗਾਲ ਨਹੀਂ ਕੱਢਣੀ ਬਰਾਬਰ ਕਿ ਮੈਂ ਮੇਰੀ ਮੰਮੀ ਦੇ ਨਾਲ ਹੀ ਆ ਤੇ ਥੈਂਕ ਯੂ ਸੋ ਮੱਚ ਮੋਹਿਤਾ ਮੋਹਿਦੀ ਫਸਟ ਮੂਵੀ ਐਜ਼ ਅ ਡਾਇਰੈਕਟਰ ਰਾਈਟਰ ਤੇ ਮੇਰੀਆਂ ਬੈਸਟ ਵਿਸ਼ਸ ਮੋਹਿ ਨੂੰ ਨੇ ਤੇ ਅਸੀਂ ਬਹੁਤ ਸਾਰੀਆਂ ਫਿਲਮਾਂ ਕੀਤੀਆਂ ਬਹੁਤ ਕੰਮ ਕੀਤਾ ਪਰ ਪਰਸਨਲੀ ਅਸੀਂ ਇਹੀ ਗੱਲ ਕਰ ਰਹੀ ਸੀ ਕਿ ਫਿਲਮ ਬਾ ਕਮਾਲ ਬਣੀ ਐ ਸਾਰੇ ਆਰਟਿਸਟਾਂ ਨੇ ਬਹੁਤ ਸੋਹਣਾ ਕੰਮ ਕੀਤਾ ਤੇ ਥੈਂਕ ਯੂ ਸੋ ਮੱਚ ਤੁਸੀਂ ਸਾਰੇ ਆਏ ਤੇ ਹੁਣ ਜਦੋਂ ਫਿਲਮ ਰਿਲੀਜ਼ ਹੋਣੀ ਐ ਸਾਰੇ ਨਾਲੇ ਪਲੀਜ਼ ਆਪਣੀ ਫੈਮਲੀ ਨਾਲ ਆਪਣੇ ਫਰੈਂਡਸ ਨਾਲ ਫਿਲਮ ਉਕਤ ਕਿ ਤੁਹਾਡੇ ਦੇਖਣ ਵਾਲੀ ਫਿਲਮ ਸਫਲ ਹੋਣੀ ਹੈ। ਥੈਂਕ ਯੂ ਸੋ ਮਚ। ਸੋ ਥੈਂਕ ਯੂ ਵੈਰੀ ਮਚ। ਇਸੇ ਤਰ੍ਹਾਂ ਆਪਣਾ ਪਿਆਰ ਆਪਣੀ ਮੁਹੱਬਤ ਸਾਡੇ ਨਾਲ ਰੱਖਿਓ। ਫਿਲਮ ਦੇਖਣ ਲਈ ਆਏ ਤੁਹਾਡਾ ਸਾਰੇ ਦਾ ਬਹੁਤ ਬਹੁਤ ਧੰਨਵਾਦ ਤੇ ਇੰਨਾ ਪਿਆਰ ਦੇ ਰਹੇ ਹੋ ਤੁਸੀਂ। ਥੈਂਕ ਯੂ ਸਾਰੀ ਟੀਮ ਦਾ, ਫੈਰੀਨਾ ਮਾ, ਸਾਹਿਬ ਸਾਹਿਬ ਐਂਡ ਸਭ ਤੋਂ ਪਹਿਲਾਂ ਤਾਂ ਥੈਂਕ ਯੂ ਸੋ ਮਚ ਟੂ ਜਾਓ ਕਿਉਂਕਿ ਇੱਕ ਸੈਂਸਿਬਲ ਸਿਨੇਮਾ ਨੂੰ ਸਪੋਰਟ ਦੀ ਬਹੁਤ ਲੋੜ ਹੈ ਤੇ ਪਲੀਜ਼ ਸਾਰੇ ਜਣੇ ਜਾ ਕੇ ਸਾਡੀ ਫਿਲਮ ਦੇਖੋ ਸਾਲਿਆ ਨੂੰ ਪਿਆਰਪਰੀ ਸਚੀ ਕਾਉ ਜੀ ਮੈਂ ਕਾਂਕਸ਼ਾ ਸ੍ਰੀਨ ਵਰਮਾ ਥੈਂਕ ਯੂ ਸੋ ਮੱਚ ਸਭ ਤੋਂ ਪਹਿਲਾ ਥੈਂਕਸ 모ਹਿਤ ਬਨਗਤ ਸਰਦਾ ਜਿਨ੍ਹਾਂ ਨੇ ਮੇਰੇਜ ਕੌਨਫੀਡੈਂਸ ਲਿੱਤਾ ਐਂ ਮੈਨੂੰ ਇਸ ਫਿਲਮ ਦਾ ਹਿੱਸਾ ਬਣਾਇਆ ਬਹੁਤ ਬਹੁਤ ਥੈਂਕ ਯੂ ਟੂ 모ਹਿਤ ਸਰ ਫॉर ਮੇਕਿੰਗ ਮੀ ਅ ਪਾਰਟ ਆਫ ਦਿਸ ਬਿਊਟੀਫੁਲ ਅਮੇਜ਼ਿੰਗ ਫਿਲਮ ਤੁਸੀਂ ਪਹਿਲੇ ਵਾਲੇ ਪਾਰਟ ਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ ਉਸੇ ਤਰ੍ਹਾਂ ਪਲੀਜ਼ ਇਸ ਪਾਰਟ ਨੂੰ ਬਹੁਤ ਸਾਰਾ ਪਿਆਰ ਦਿਓ ਬਹੁਤ ਕੁਝ ਸਿੱਖਣ ਨੂੰ ਮਿਲੂਗਾ ਬਹੁਤ ਕੁਝ ਦੇਖਣ ਨੂੰ ਮਿਲੂਗਾ ਬਹੁਤ ਸੋਨੀ ਫਿਲਮ ਬਣਾਈ ਹੈ ਸਾਰੀ ਟੀਮ ਨੇ ਬਹੁਤ ਮਿਹਨਤ ਕੀਤੀ ਹੈ ਪਲੀਜ਼ ਸਾਡੀ ਮਿਹਨਤਾਂ ਨੂੰ ਭਾਗ ਲਾਇਓ ਥੈਂਕ ਯੂ ਸਸੀ ਕਾਲ ਜੀ ਪਹਿਲੇ ਪਾਰਟ ਤੋਂ ਬਾਅਦ ਦੂਜਾ ਪਾਰਟ ਬਣਾਉਣਾ ਆਪਣੇ ਆਪ 'ਚ ਇੱਕ ਬਹੁਤ ਮੁਸ਼ਕਲ ਗੱਲ ਹੁੰਦੀ ਹੈ ਬਹੁਤ ਬੜਾ ਚੈਲੰਜ ਹੁੰਦਾ ਸੋ ਮੋਹਿਤ ਬਨਵਾਤ ਨੂੰ ਬਹੁਤ ਬਹੁਤ ਵਧਾਈਆਂ ਇਸ ਗੱਲ ਤੇ ਕਿ ਉਸ ਚੈਲੰਜ ਨੂੰ ਕਬੂਲ ਕਰਕੇ ਉਸ ਤੋਂ ਵੀ ਚੰਗੀ ਇੱਕ ਫੈਮਿਲੀ ਡਰਾਮਾ ਲੈ ਕੇ ਆਏ ਨੇ ਜਿਹੜੀਆਂ ਸਾਡੀ ਫੈਮਿਲੀਆਂ ਟੁੱਟ ਰਹੀਆਂ ਨੇ ਜੋਇੰਟ ਫੈਮਿਲੀਆਂ ਟੁੱਟ ਰਹੀਆਂ ਨੇ ਮੈਂ ਸਮਝਦਾ ਉਹਨਾਂ ਨੂੰ ਜੋੜਨ ਦੀ ਬਹੁਤ ਵੱਡੀ ਗੱਲ ਹੈ ਐਂਟਰਟੇਨਮੈਂਟ ਦੇ ਨਾਲ ਨਾਲ ਇੱਕ ਬਹੁਤ ਵੱਡਾ ਮੈਸੇਜ ਵੀ ਇਹ ਫਿਲਮ ਦਿੰਦੀ ਹੈ ਸੋ ਇਹੋ ਜਿਹੀਆਂ ਫਿਲਮਾਂ ਫੈਮਿਲੀ ਫਿਲਮਾਂ ਦੀ ਸਾਨੂੰ ਲੋੜ ਹੈ ਅਸੀਂ ਲਗਾਤਾਰ ਐਕਸ਼ਨ ਫਿਲਮ ਨਹੀਂ ਦੇਖ ਸਕਦੇ ਲਗਾਤਾਰ ਰੋਮਾਂਟਿਕ ਫਿਲਮ ਨਹੀਂ ਦੇਖ ਸਕਦੇ ਸਾਡੇ ਕੋਲ ਫੈਮਿਲੀ ਡਰਾਮਾ ਹੋਣਾ ਬਹੁਤ ਜ਼ਰੂਰੀ ਹੈ ਸੋ ਫੈਮਿਲੀ ਡਰਾਮਾ ਇੱਕ ਬਹੁਤ ਕਮਾਲ ਦਾ ਐਂਟਰਟੇਨਮੈਂਟ ਲੈ ਕੇ ਆਏ ਨੇ ਸੋ ਸਾਰੀ ਟੀਮ ਨੇ ਬਹੁਤ ਚੰਗਾ ਕੰਮ ਕੀਤਾ ਹੈ ਅਗਲਾ ਕੰਮ ਤੁਹਾ ਸ਼ਸ਼ੀਕਲ ਜੀ ਸਾਰ ਨੂੰ ਵੈਲਕਮ ਸੋ ਫਿਲਮ ਆਲਰੇਡੀ ਆਪਾਂ ਸਾਰਿਆਂ ਨੇ ਦੇਖ ਲਈ ਹੈ ਫਿਲਮ 7th ਆਫ ਜੂਨ ਨੂੰ ਵਰਲਡ ਵੈਂਡ ਲੱਗ ਰਹੀ ਹੈ ਸੋ ਫਿਲਮ ਦੀ ਦੋ ਗੱਲਾਂ ਨੇ ਜੀ ਤਾਂ ਪਹਿਲੇ ਡੈਪਿਊਟ ਐਂਡ ਡਾਇਰੈਕਟਰ 모ਹਿਤ ਬਨਵੈਤ ਜਿਹਨੇ ਬਹੁਤ ਦਿਲ ਨਾਲ ਬਹੁਤ ਮਿਹਨਤ ਨਾਲ ਫਿਲਮ ਬਣਾਈ ਹੈ ਸੋ ਪਲੀਜ਼ ਤੁਹਾਡਾ ਮੀਡੀਆ ਦਾ ਇੱਕ ਬਹੁਤ ਵੱਡੀ ਡਿਊਟੀ ਵੀ ਐ ਰਿਸਪਾਂਸਿਬਿਲਟੀ ਵੀ ਹੈ ਕਿ ਫਰਾਈਡੇ ਨੂੰ ਜਦੋਂ ਵੀ ਫਿਲਮ ਲੱਗੇ ਪੂਰੇ ਵਰਲਡ ਚੋਂ ਦਾ ਵਰਡ ਆਫ ਮਾਊਥ ਜਾਣਾ ਚਾਹੀਦਾ ਸੋ 모ਹਿਤ ਨੂੰ ਮੈਂ ਇਸ ਗੱਲ ਦਾ ਕ੍ਰੈਡਿਟ ਦੇਣਾ ਚਾਹੁੰਗਾ ਜੀ ਕਿ ਜ਼ਰੂਰੀ ਨਹੀਂ ਕਿ ਤੁਸੀਂ ਪਹਿਲਾ ਮੈਚ ਖੇਲੋ ਤੇ ਸੈਂਚਰੀ ਨਹੀਂ ਬਣਾ ਸਕਦੇ ਸੋ ਮੋਹਿਦ ਬਨਵਾਇਦਾ ਪਹਿਲਾ ਮੈਚ ਔਰ ਸੈਂਚਰੀ ਫॉर ਸ਼ੂਰ ਹੈ ਦੂਸਰੇ ਸਾਰੇਗਾਮਾ ਜੀ ਜਿਹੜੇ ਅਲਰੇਡੀ ਸਿਹਾਰਜੀ ਸਾਰੇਗਾਮਾ ਨਾਲ ਮਿਲ ਕੇਦਾ ਇਸ ਫਿਲਮ ਨਾਲ ਆਪਾਂ ਹੈਟਟ੍ਰਿਕ ਕਰਨ ਜਾ ਰਹੇ ਆ ਪੰਜਾਬ ਚ ਅਲਰੇਡੀ ਵਾਰਨਿੰਗ ਛਿੰਦਾ ਜੀ ਦਾ ਨੋ ਪਾਪਾ ਤੇ ਥਰਡ ਫਿਲਮ ਹੈ ਸਾਰੇਗਾਮਾ ਦੀ ਸੋ ਇਸ ਫਿਲਮ ਨੂੰ ਬਹੁਤ ਪਿਆਰ ਚਾਹੀਦਾ ਹੋਏਗਾ ਤੁਹਾਡੇ ਵੱਲੋਂ ਔਰ ਰਿਕੁਐਸਟ ਹੈ ਸਾਡੀ ਪੂਰੀ ਟੀਮ ਦੀ ਕਿ ਜਦੋਂ ਵੀ ਫਿਲਮ ਤੁਸੀਂ ਤੁਹਾਡਾ ਪਰਿਵਾਰ ਕੋਈ ਵੀ ਦੇਖਿਆ ਉਹਨੂੰ ਸੋਸ਼ਲ ਮੀਡੀਆ ਤੇ ਜ਼ਰੂਰ ਸ਼ੇਅਰ ਕਰੋ ਇਹ ਫਿਲਮ ਨੂੰ ਅਸੀਂ ਬਲੌਕਬਸਟਰ ਬਣਾਣਾ ਹੈ ਥੈਂਕ ਯੂ ਸੋ ਮਚ